ਮਾਜੇ ਦੇ ਵਿੱਚ ਜਿਹੜਾ ਗਿੰਦਾ ਮੈਂ ਜੰਗਲ ਦਾ ਸ਼ੇਰ ਆ ਉਹ ਸ਼ੇਰ ਦਾ ਸਤਿਆਨਾਸ਼ ਕਰਤਾ ਸ਼ੇਰ ਮਾਰਤਾ ਉਹ ਮੁਛਾ ਪੁਛਾ ਪੁਛੋੜ ਕਿੱਥੇ ਚਲ ਗਏ ਮੁਛਾ ਮੁਛਾ ਪੁਛੋ ਕਿੱਥੇ ਨੇ ਉਹਨਾਂ ਦੀ ਸਾਡੇ ਨਾਲ ਜਿਹੜੇ ਐਮਐਲਏ ਕਲੀਕ ਮੇਰੇ ਨਾਲ ਕੈਬਨਟ ਸਾਥੀ ਲਾਲਜੀਤ ਪੁੱਲਾ ਦੀ ਟੀਓ ਸਾਹਿਬ ਕਟਾੜੂ ਚੱਕ ਸਾਹਿਬ ਉਹਨਾਂ ਨੇ ਬੜਾ ਕੰਮ ਕੀਤਾ ਪਾਰਟੀ ਨੇ ਮੇਰੇ ਤੇ ਤੇ ਸ਼ਹਿਰੀ ਕਲਸੀ ਤੇ ਪਲੋਸਾ ਕੀਤਾ ਸੀਗਾ ਅਸੀਂ ਉਹਨਾਂ ਦਾ ਪਲੋਸਾਂ ਨਹੀਂ ਤੋੜਿਆ ਆਪਣੀ ਪਾਰਟੀ ਤੇ ਕੋਮਿਕ ਕਤਵਿੰਨਰ ਨੂੰ ਅਦੇਮਤ ਕੇ ਦੀਵਾਲ ਜੀ ਜਦੋਂ ਆਏ ਸੀ ਕਿ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸੀਟ ਜਿੱਤ ਕੇ ਦੇਵਾਂਗੇ ਤੁਹਾਨੂੰ ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ ਡਾਕਟਰ ਸੰਦੀਪ ਨੂੰ ਰਾਗਵ ਚੱਡਾ ਜੀ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਸੀਟ ਜਿੱਤ ਕੇ ਦੇਤੀ ਆ ਔਲ ਪਰਵਾਜ਼ ਵਾਂਗ ਹੰਕਾਰ ਦਾ ਅੰਤ ਕਰਤਾ ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ ਉਹ ਸ਼ੇਰ ਦਾ ਸਤਿਆਨਾਸ਼ ਕਰਤਾ ਸ਼ੇਰ ਮਾਨਤਾ ਉਹ ਮੁੱਛਾ ਮੁੱਛਾ ਪੁੱਛੋੜ ਕਿੱਥੇ ਚੱਲ ਗਏ ਮੁੱਛਾ ਮੁੱਛਾ ਪੁੱਛੋ ਕਿੱਥੇ ਨੇ ਉਹਨਾਂ ਦੀ ਸਮਝਦੇ ਕਿ ਗੱਲ ਸਾਧਿਆ ਨੂੰ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ ਸਭ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਇੱਕ ਵੱਡਾ ਹੰਕਾਰ ਪਰਵਾਜ਼ ਇਹ ਖਤਮ ਕਰਨਾ ਹੈ 1969 ਦੇ ਲੱਗੇ ਸੀਗੇ ਲੋਕਾਂ ਦੇ ਜ਼ਬਰ ਜ਼ੁਲਮ ਕਰਨ ਦਾ ਅੰਤ ਕਰਨਾ ਸੀਗਾ ਇਸ ਲੜਾਈ ਦੇ ਵਿੱਚ ਜਿਸ ਜਿਸ ਨੇ ਵੀ ਸਾਡਾ ਸਹਿਯੋਗ ਕੀਤਾ ਸਭ ਦਾ ਬਹੁਤ ਬਹੁਤ ਸਾਡੇ ਨਾਲ ਜਿਹੜੇ ਐਮ ਐਲ ਏ ਕਲੀਕ ਮੇਰੇ ਨਾਲ ਕੈਬਨਟ ਸਾਥੀ ਲਾਲਜੀਤ ਪੁੱਲਾ ਦੀ ਟੀਓ ਸਾਹਿਬ ਕਟਾਰੂ ਚੱਕ ਸਾਹਿਬ ਉਹਨਾਂ ਨੇ ਬੜਾ ਕੰਮ ਕੀਤਾ ਪਾਰਟੀ ਨੇ ਮਿਹਰਤੇ ਤੇ ਸ਼ਹੀਦੀ ਕਲਸੀ ਤੇ ਪਰੋਸਾ ਕੀਤਾ ਸੀਗਾ ਅਸੀਂ ਉਹਨਾਂ ਦਾ ਪਰੋਸਾਂ ਨਹੀਂ ਤੋੜਿਆ ਆਪਣੀ ਪਾਰਟੀ ਦੇ ਕੁਮਿਕ ਅਦਵਿੰਦਰ ਨੂੰ ਅਦਵਿੰਦ ਕੇਰਿਵਾਲ ਜੀ ਜਦੋਂ ਆਏ ਸੀਗੇ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸੀਟ ਜਿੱਤ ਕੇ ਦੇਾਂਗੇ ਤੁਹਾਨੂੰ ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ ਡਾਕਟਰ ਸੰਦੀਪ ਨੂੰ ਰਾਗਵ ਚੱਡਾ ਜੀ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਸੀਟ ਜਿੱਤ ਕੇ ਦੇਤੀ ਆ ਔਰ ਪਰਵਾਜ਼ ਵਾਦ ਹੰਕਾਰ ਦਾ ਅੰਤ ਕਰਤਾ ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ ਉਹ ਸ਼ੇਰ ਦਾ ਸਤਿਆਨਾਸ਼ ਕਰਤਾ ਸ਼ੇਰ ਮੰਨਤਾ ਉਹ ਮੁੱਛਾ ਮੁੱਛਾ ਪੁੱਛੋ ਔੜ ਕਿੱਥੇ ਚਲ ਗਏ ਮੁੱਛਾ ਮੁੱਛਾ ਪੁੱਛੋ ਕਿੱਥੇ ਨੇ ਉਹਨਾਂ ਦੀ ਸਮਝਦੇ ਕਿ ਦੀ ਗੱਲ ਸਾਰਿਆਂ ਨੂੰ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ ਸਭ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਇੱਕ ਵੱਡਾ ਹੰਕਾਰ ਪਰਵਾਜ਼ ਇਹ ਖਤਮ ਕਰਨਾ 1969 ਦੇ ਲੱਗੇ ਸੀਗੇ ਲੋਕਾਂ ਦੇ ਜ਼ਬਰ ਜ਼ੁਲਮ ਕਰਨ ਦਾ ਅੰਤ ਕਰਨਾ ਸੀਗਾ ਇਸ ਲੜਾਈ ਦੇ ਵਿੱਚ ਜਿਸ ਜਿਸ ਨੇ ਵੀ ਸਾਡਾ ਸਹਿਯੋਗ ਕੀਤਾ ਸਭ ਦਾ ਬਹੁਤ-ਬਹੁਤ ਧੰਨਵਾਦ ਸਾਡੇ ਨਾਲ ਜਿਹੜੇ ਐਮਐਲਏ ਕਲੀਕ ਮੇਰੇ ਨਾਲ ਕੈਬਨਟ ਸਾਥੀ ਲਾਲਜੀਤ ਪੁੱਲਾ ਦੀ ਟੀਓ ਸਾਹਿਬ ਕਟਾਦੂ ਚੱਕ ਸਾਹਿਬ ਉਹਨਾਂ ਨੇ ਬੜਾ ਕੰਮ ਕੀਤਾ ਪਾਰਟੀ ਨੇ ਮੇਰੇ ਤੇ ਤੇ ਸ਼ਹਿਰੀ ਕਲਸੀ ਤੇ ਪਰੋਸਾ ਕੀਤਾ ਸੀਗਾ ਅਸੀਂ ਉਹਨਾਂ ਦਾ ਪਰੋਸਾਂ ਨਿਤੋੜਿਆ ਆਪਣੀ ਪਾਰਟੀ ਦੇ ਕੌਮਿਕ ਕਦਵਿੰਦਰ ਨੂੰ ਅਰਵਿੰਦ ਕੇਰਿਵਾਲ ਜੀ ਜਦੋਂ ਆਏ ਸੀ ਕਿ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀਗਾ ਕਿ ਸੀਟ ਜਿੱਤ ਕੇ ਦੇਾਂਗੇ ਤੁਹਾਨੂੰ ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ ਡਾਕਟਰ ਸੰਦੀਪ ਨੂੰ ਅਵਾਗ ਵਿੱਚ ਅੱਡਾ ਜੀ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਸੀਟ ਜਿੱਤ ਕੇ ਦੇਤੀ ਆ ਔਰ ਪਰਵਾਜ਼ ਵਾਹ ਹੰਕਾਰ ਦਾ ਅੰਤ ਕਰਤਾ ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ ਉਹ ਸ਼ੇਰ ਦਾ ਸਤਿਆਨਾਸ਼ ਕਰਤਾ ਸ਼ੇਰ ਮਾਰਤਾ ਉਹ ਮੁੱਛਾ ਮੁੱਛਾ ਪੁਛੋੜ ਕਿੱਥੇ ਚਲ ਗਏ ਮੁੱਛਾ ਮੁੱਛਾ ਪੁਛੋ ਕਿੱਥੇ ਨੇ ਉਹਨਾਂ ਦੀ ਸਮਝ ਦੇਖ ਦੀ ਗੱਲ ਸਾਧਿਆ ਨੂੰ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ ਸਭ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਇੱਕ ਵੱਡਾ ਹੰਕਾਰ ਪਰਵਾਜ਼ ਇਹ ਖਤਮ ਕਰਨਾ ਹੈ 1969 ਦੇ ਲੱਗੇ ਸੀਗੇ ਲੋਕਾਂ ਦੇ ਜ਼ਬਰ ਜ਼ੁਲਮ ਕਰਨ ਦਾ ਅੰਤ ਕਰਨਾ ਸੀਗਾ ਇਸ ਲੜਾਈ ਦੇ ਵਿੱਚ ਜਿਸ ਜਿਸ ਨੇ ਵੀ ਸਾਡਾ ਸਹਿਯੋਗ ਕੀਤਾ ਸਭ ਦਾ ਬਹੁਤ ਬਹੁਤ ਸਾਡੇ ਨਾਲ ਜਿਹੜੇ ਐਮ ਐਲ ਏ ਕਲੀਕ ਮੇਰੇ ਨਾਲ ਕੈਬਨਟ ਸਾਥੀ ਲਾਲਜੀਤ ਪੁੱਲਾ ਦੀ ਟੀਓ ਸਾਹਿਬ ਕਟਾੜੂ ਚੱਕ ਸਾਹਿਬ ਉਹਨਾਂ ਨੇ ਬੜਾ ਕੰਮ ਕੀਤਾ ਪਾਰਟੀ ਨੇ ਮੇਰੇ ਤੇ ਤੇ ਸ਼ਹੀਦੀ ਕਲਸੀ ਤੇ ਪੜੋਸਾ ਕੀਤਾ ਸੀਗਾ ਅਸੀਂ ਉਹਨਾਂ ਦਾ ਪੜੋਸਾਂ ਨਹੀਂ ਤੋੜਿਆ ਆਪਣੀ ਪਾਰਟੀ ਦੇ ਕੁਮ ਇੱਕ ਜਿੰਨਰ ਨੂੰ ਅਦਮਿਤ ਕੇਰਦੀਵਾਲ ਜੀ ਜਦੋਂ ਆਏ ਸੀ ਕਿ ਉਹਨਾਂ ਨੂੰ ਵਿਸ਼ਵਾਸ ਦਵਾਇਆ ਸੀ ਕਿ ਸੀਟ ਜਿੱਤ ਕੇ ਦੇਵਾਂਗੇ ਤੁਹਾਨੂੰ ਮਾਨ ਸਾਹਿਬ ਨੂੰ ਵਿਸ਼ਵਾਸ ਦਵਾਇਆ ਸੀ ਡਾਕਟਰ ਸੰਦੀਪ ਨੂੰ ਰਾਗਵ ਚੱਡਾ ਜੀ ਨੂੰ ਵਿਸ਼ਵਾਸ ਦਵਾਇਆ ਸੀ ਅੱਜ ਸੀਟ ਜਿੱਤ ਕੇ ਦੇਤੀ ਆ ਔਰ ਪਰਵਾਜ਼ ਵਾਦ ਹੰਕਾਰ ਦਾ ਅੰਤ ਕਰਤਾ ਉਹ ਮਾਝੇ ਦੇ ਵਿੱਚ ਜਿਹੜਾ ਕਹਿੰਦਾ ਮੈਂ ਜੰਗਲ ਦਾ ਸ਼ੇਰ ਹਾਂ ਉਹ ਸ਼ੇਰ ਦਾ ਸਤਿਆਨਾਸ਼ ਕਰਤਾ ਸ਼ੇਰ ਮਾਝਾ ਉਹ ਮੁੱਛਾ ਮੁੱਛਾ ਪੁੱਛੋੜ ਕਿੱਥੇ ਚਲ ਗਏ ਮੁੱਛਾ ਮੁੱਛਾ ਪੁੱਛੋ ਕਿੱਥੇ ਨੇ ਉਹਨਾਂ ਦੀ ਸਮਝ ਦੇਖ ਦੀ ਗੱਲ ਸਾਰਿਆਂ ਨੂੰ ਜਿੰਨੇ ਜਿੰਨੇ ਵੀ ਸਹਿਯੋਗ ਦਿੱਤਾ ਸਭ ਦਾ ਬਹੁਤ ਬਹੁਤ ਧੰਨਵਾਦ ਕਿਉਂਕਿ ਇੱਕ ਵੱਡਾ ਹੰਕਾਰ ਪਰਵਾਜ਼ ਇਹ ਖਤਮ ਕਰਨਾ 1969 ਦੇ ਲੱਗੇ ਸੀਗੇ ਲੋਕਾਂ ਦੇ ਜ਼ਬਰ ਜ਼ੁਲਮ ਕਰਨ ਦਾ ਅੰਤ ਕਰਨਾ ਸੀਗਾ ਇਸ ਲੜਾਈ ਦੇ ਵਿੱਚ ਜਿਸ ਜਿਸ ਨੇ ਵੀ ਸਾਡਾ ਸਹਿਯੋਗ ਕੀਤਾ ਸਭ ਦਾ ਬਹੁਤ ਬਹੁਤ ਧੰਨਵਾਦ